ਸ੍ਰੀ ਲਕਸ਼ਮੀ ਨਰਾਇਣ ਜੀ ਦਾ ਮੂਰਤੀ ਸਥਾਪਨਾ ਦਿਵਸ ਚੌਂਕ ਕਟਰਾ ਖਜ਼ਾਨਾ, ਗਲੀ ਦਾਈ ਵਾਲੀ ਮੰਦਿਰ ਸ੍ਰੀ ਲਕਸ਼ਮੀ ਨਰਾਇਣ ਵਿਖੇ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਯੱਗ ਅਤੇ ਲੰਗਰ ਦਾ ਖਾਸ ਆਯੋਜਨ ਕੀਤਾ ਗਿਆ ਅਤੇ ਕੇਕ ਕੱਟ ਕੇ ਖੁਸ਼ੀ ਮਨਾਈ ਗਈ। ਮੁੱਖ ਸੇਵਾਦਾਰ ਰਾਜਨ ਬੱਬਰ, ਵਿਕਾਸ ਬੱਬਰ, ਪੰਡਿਤ ਹਰੀਸ਼ਰਨ ਅਵਸਥੀ, ਯੋਗੇਸ਼ ਅਵਸਥੀ, ਮਨਿੰਦਰਜੀਤ ਸਿੰਘ ਠੇਕੇਦਾਰ, ਓਮ ਪ੍ਰਕਾਸ਼, ਰਘੂ ਖੰਨਾ, ਰਾਕੇਸ਼ ਚਾਵਲਾ, ਡਿੰਪਲ ਅਤੇ ਇਲਾਕਾ ਨਿਵਾਸੀ ਮੌਜੂਦ ਸਨ।
Happy birthday to you, Lakshmi Narayan.
ਹਰ ਸਾਲ ਦੀ ਤਰ੍ਹਾਂ ਇਹ ਲਕਸ਼ਮੀ ਨਾਰਾਇਣ ਭਗਵਾਨ ਜੀ ਦਾ ਸਥਾਪਨਾ ਦਿਵਸ ਜਿਹੜਾ ਅਸੀਂ ਬਹੁਤ ਵਧੀਆ ਮਨਾਉਂਦੇ ਆ ਤੇ ਅੱਗੇ ਵੀ ਮਨਾਉਂਦੇ ਰਵਾਂਗੇ। ਸਾਡੇ ਇਲਾਕੇ ਦੇ ਵਿੱਚ ਹੋਰ ਵੀ ਜਿਹੜੇ ਪ੍ਰੋਗਰਾਮ ਹੋਣੇ ਚਾਹੀਦੇ ਨੇ, ਅਸੀਂ ਚਾਹੁੰਦੇ ਹਾਂ ਕਿ ਅਸੀਂ ਸਾਰੇ ਮਿਲ ਕੇ ਇਕਜੁੱਟ ਹੋ ਕੇ ਫੇਰ ਕਰੀਏ। ਇਸੇ ਕਰਕੇ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਸਾਰੇ ਇਲਾਕਾ ਨਿਵਾਸੀਆਂ ਨੂੰ ਕਿ ਅਸੀਂ ਜਿਹੜੇ ਸਾਡੇ ਮੰਦਿਰ ਦੀ ਹੈ ਪੂਜਾ ਹੁੰਦੀ ਹੈ ਜਾਂ ਇਹਦੇ ਕੰਮਾਂ ਵਿੱਚ, ਇਹਦੇ ਵਿੱਚ ਕੋਈ ਈਰਖਾ ਨਾ ਕਰੋ। ਇਹ ਸਾਰੇ ਮਿਲ ਕੇ ਅਸੀਂ ਇਹ ਸੋਚੀਏ ਕਿ ਮੰਦਿਰ ਸਾਡਾ ਪਰਿਵਾਰ ਹੈ, ਸਾਡਾ ਪਿਓ ਇੱਥੇ ਬੈਠਾ ਹੈ, ਸਾਡਾ ਮਾਂ-ਬਾਪ ਹੈ। ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਨੇ ਆ ਕਿ ਵੱਧ ਤੋਂ ਵੱਧ ਇਹਦੇ 'ਚ ਹਿੱਸਾ ਲਿਆ ਕਰੋ।